ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੇ ਵੱਲੋਂ ਅਮਿਤਾਭ ਬੱਚਨ ਨਾਲ ਫੋਟੋਜ਼ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੇ ਪੈਰ ਛੂੰਹਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਲਗਾਤਾਰ ਵਿਵਾਦ ਵੱਧ ਗਿਆ ਸੀ ਤੇ ਹਰ ਕੋਈ Diljit Dosanjh ਦੇ ਖਿਲਾਫ ਬੋਲਦਾ ਨਜ਼ਰ ਆ ਰਿਹਾ। ਪਰ ਇਸ ਵਿਚਕਾਰ ਪੰਜਾਬੀ ਗਾਇਕ Preet Harpal Diljit Dosanjh ਦੇ ਹੱਕ ਵਿੱਚ ਆਏ ਨੇ ਤੇ ਕਹੇ ਕਿ ਅਭਿਨੇਤਾ ਅਮਿਤਾਭ ਬੱਚਨ ਸਾਡੇ ਸੀਨੀਅਰ ਨੇ ਤੇ ਜੂਨੀਅਰ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਇਸ ਵਿੱਚ ਉਹਨਾਂ ਨੂੰ ਕੁਝ ਵੀ ਗਲਤ ਨਹੀਂ ਲੱਗਿਆ। ਉਹਨਾਂ ਕਿਹਾ ਕਿ Diljit Dosanjh ਬਹੁਤ ਨੇਕ ਤੇ ਸਾਫ਼ ਦਿਲ ਦੇ ਮਾਲਕ ਨੇ।
ਦੇਖੋ, ਸਾਡੇ ਮਾਂ-ਬਾਪ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਆ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਨੂੰ ਰਿਸਪੈਕਟ ਦੇਣੀ, ਉਹਦੇ ਪੈਰੀਂ ਹੱਥ ਲਾਉਣਾ। ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ। ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ, ਉਹ ਕਿਸ ਚੀਜ਼ ਨੂੰ, ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ, ਤਾਂ ਉਹੀ ਜਵਾਬ ਦੇ ਪਾਉਣਗੇ। ਬਟ ਮੈਨੂੰ ਐਂ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੌਂਸਿਬਲ ਤੇ ਬਹੁਤ ਸਿਆਣਾ ਆਰਟਿਸਟ ਹੈ। ਉਹ ਪੰਜਾਬ ਦੇ ਹਿੱਤ 'ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ। ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ। ਜੇ ਕੋਈ ਸਾਡੀ ਸਰਦਾਰੀ ਨੂੰ, ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਪੰਜਾਬ ਤੋਂ ਕਿਤੇ ਵੀ ਬਾਹਰ, ਅੱਜ ਦਿਲਜੀਤ ਇੱਕ ਇਹੋ ਜਿਹਾ ਆਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਉਹ ਚੰਗੇ ਲਈ ਰਿਪਰੈਜ਼ੈਂਟ ਕਰ ਰਿਹਾ। ਸੋ ਮੈਨੂੰ ਲੱਗਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੀਦਾ।
ਸ਼ੋਅ ਨਹੀਂ ਕਰਨ ਦਿੱਤਾ ਜਾਏਗਾ ਆਸਟ੍ਰੇਲੀਆ 'ਚ ਜਿਹੜਾ, ਉਹ ਵਿੱਚ ਵੀ ਆਪਾਂ
ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋਅ।
ਕਿੱਦਾਂ ਵੇਖਦੇ ਤੁਸੀਂ ਪੰਨੂ ਨੇ ਜਿਹੜਾ ਕਿਹਾ ਉਹਨੂੰ?
ਇਹ ਨਾ, ਇਹਦੇ ਤੇ ਮੈਂ ਬਹੁਤੀ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ। ਮੈਂ ਸਿਰਫ ਇਹ ਕਹੂੰਗਾ ਕਿ ਮੈਂ ਦਿਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ, ਇਕੱਠੇ ਨੇ ਸ਼ੋਜ਼ ਵੀ ਕੀਤੇ ਆ।
ਸਰ, ਅਮਿਤਾਭ ਬੱਚਨ ਵੀ ਦੇਸ਼ ਦਾ ਮਾਣ ਹੈਗਾ ਹੈ, ਜਿਹਦੇ ਉਹਨੇ ਪੈਰਾਂ ਹੱਥ ਲਾਇਆ।
ਦੇਖੋ, ਮਾਣ ਹੋਵੇ ਨਾ ਹੋਵੇ, ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਆ, ਸੀਨੀਅਰ ਨੇ, ਔਰ ਸਾਡਾ ਫਰਜ਼ ਬਣਦਾ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ
ਸੀਨੀਅਰ ਨੇ।
ਪ੍ਰੀਤ ਭਾਜੀ, ਇੱਕ ਹੋਰ ਗੱਲ ਮੁੱਕੀ ਹੋਈ ਹੈ, ਪਾਕਿਸਤਾਨ ਦੇ ਕਲਾਕਾਰ ਦਾ ਵਿਰੋਧ ਹੋਇਆ ਪਿੱਛੇ ਜੀ, ਵੀ ਉਹਨਾਂ ਨੂੰ ਟਾਰਗੇਟ ਕੀਤਾ ਗਿਆ।
ਉਦੋਂ
ਟਾਰਗੇਟ ਕੀਤਾ ਗਿਆ।
ਮੈਂ ਕਹਿੰਦਾ ਵੀ ਜਿਹੜੇ ਕੰਮ ਲਈ ਆਪਾਂ ਆਏ ਆ, ਜੇ ਉਹਦੇ ਤੇ ਤੁਸੀਂ ਗੱਲ ਕਰੋ ਤੇ ਮੈਨੂੰ ਲੱਗਦਾ ਜ਼ਿਆਦਾ ਵਧੀਆ। ਤਾਂ ਪਤਾ ਕੀ ਹੈ, ਅੱਜ ਕੱਲ੍ਹ ਕੀ ਹੋ ਗਿਆ ਕਿ ਦੇਖੋ, ਤੁਸੀਂ ਸਾਰੇ ਮੇਰੇ ਲਈ ਰਿਸਪੈਕਟਡ ਹੋ, ਮੇਰੇ ਲਈ ਸਤਿਕਾਰਯੋਗ ਹੋ, ਬਟ ਅੱਜ ਕੱਲ੍ਹ ਨਾ ਮੂੰਹੋਂ ਗੱਲ ਨਿਕਲੀ ਕੁਝ ਹੋਰ ਬਣ ਜਾਂਦੀ ਹੈ। ਆਪਾਂ ਨੂੰ ਚਾਰ ਵਿਊ ਮਿਲ ਜਾਣੇ ਆ, ਬਟ ਆਪਾਂ ਕਿਸੇ ਹੋਰ ਗੱਲ ਚ ਉਲਝ ਜਾਣਾ, ਕੋਈ ਮਤਲਬ ਨਹੀਂ ਬਣਦਾ।
ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੇ ਵੱਲੋਂ ਅਮਿਤਾਭ ਬੱਚਨ ਨਾਲ ਫੋਟੋਜ਼ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੇ ਪੈਰ ਛੂੰਹਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਲਗਾਤਾਰ ਵਿਵਾਦ ਵੱਧ ਗਿਆ ਸੀ ਤੇ ਹਰ ਕੋਈ Diljit Dosanjh ਦੇ ਖਿਲਾਫ ਬੋਲਦਾ ਨਜ਼ਰ ਆ ਰਿਹਾ। ਪਰ ਇਸ ਵਿਚਕਾਰ ਪੰਜਾਬੀ ਗਾਇਕ Preet Harpal Diljit Dosanjh ਦੇ ਹੱਕ ਵਿੱਚ ਆਏ ਨੇ ਤੇ ਕਹੇ ਕਿ ਅਭਿਨੇਤਾ ਅਮਿਤਾਭ ਬੱਚਨ ਸਾਡੇ ਸੀਨੀਅਰ ਨੇ ਤੇ ਜੂਨੀਅਰ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਇਸ ਵਿੱਚ ਉਹਨਾਂ ਨੂੰ ਕੁਝ ਵੀ ਗਲਤ ਨਹੀਂ ਲੱਗਿਆ। ਉਹਨਾਂ ਕਿਹਾ ਕਿ Diljit Dosanjh ਬਹੁਤ ਨੇਕ ਤੇ ਸਾਫ਼ ਦਿਲ ਦੇ ਮਾਲਕ ਨੇ।
ਦੇਖੋ, ਸਾਡੇ ਮਾਪੇ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਆ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਨੂੰ ਰਿਸਪੈਕਟ ਦੇਣੀ, ਉਹਦੇ ਪੈਰੀਂ ਹੱਥ ਲਾਉਣਾ।
ਸਾਹਮਣੇ
ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ। ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ, ਉਹ ਕਿਸ ਚੀਜ਼ ਨੂੰ, ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ, ਤਾਂ ਉਹੀ ਜਵਾਬ ਦੇ ਪਾਉਣਗੇ। ਬਟ ਮੈਨੂੰ ਐਂ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੌਂਸਿਬਲ ਤੇ ਬਹੁਤ ਸਿਆਣਾ ਆਰਟਿਸਟ ਹੈ। ਉਹ ਪੰਜਾਬ ਦੇ ਹਿੱਤ 'ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ। ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ। ਜੇ ਕੋਈ ਸਾਡੀ ਸਰਦਾਰੀ ਨੂੰ, ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ, ਪੰਜਾਬ ਤੋਂ ਕਿਤੇ ਵੀ ਬਾਹਰ, ਅੱਜ ਦਿਲਜੀਤ ਇੱਕ ਇਹੋ ਜਿਹਾ ਆਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਉਹ ਚੰਗੇ ਲਈ ਰਿਪਰੈਜ਼ੈਂਟ ਕਰ ਰਿਹਾ। ਸੋ ਮੈਨੂੰ ਲੱਗਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੀਦਾ।
ਸ਼ੋਅ ਨਹੀਂ ਕਰਨ ਦਿੱਤਾ ਜਾਏਗਾ ਆਸਟ੍ਰੇਲੀਆ 'ਚ ਜਿਹੜਾ, ਉਹ ਵਿੱਚ ਵੀ ਆਪਾਂ
ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋਅ।
ਕਿੱਦਾਂ ਵੇਖਦੇ ਤੁਸੀਂ ਪੰਨੂ ਨੇ ਜਿਹੜਾ ਕਿਹਾ ਉਹਨੂੰ?
ਇਹ ਨਾ, ਇਹਦੇ ਤੇ ਮੈਂ ਬਹੁਤੀ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ। ਮੈਂ ਸਿਰਫ ਇਹ ਕਹੂੰਗਾ ਕਿ ਮੈਂ ਦਿਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ, ਇਕੱਠਿਆਂ ਨੇ ਸ਼ੋਜ਼ ਵੀ ਕੀਤੇ ਆ।
ਸਰ, ਅਮਿਤਾਭ ਬੱਚਨ ਵੀ ਦੇਸ਼ ਦਾ ਮਾਣ ਹੈਗਾ ਹੈ, ਜਿਹਦੇ ਉਹਨੇ ਪੈਰਾਂ ਨੂੰ ਹੱਥ ਲਾਇਆ।
ਦੇਖੋ, ਮਾਣ ਹੋਵੇ ਨਾ ਹੋਵੇ, ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਆ, ਸੀਨੀਅਰ ਨੇ, ਔਰ ਸਾਡਾ ਫਰਜ਼ ਬਣਦਾ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ
ਸੀਨੀਅਰ ਨੂੰ।
ਪ੍ਰੀਤ ਭਾਜੀ, ਇੱਕ ਹੋਰ ਗੱਲ ਮੁੱਕੀ, ਜਿਵੇਂ ਪਾਕਿਸਤਾਨ ਦੇ ਕਲਾਕਾਰ ਦਾ ਵਿਰੋਧ ਹੋਇਆ ਪਿੱਛੇ ਜੀ,
ਉਦੋਂ
ਵੀ ਉਹਨੂੰ ਟਾਰਗੇਟ ਕੀਤਾ ਗਿਆ।
ਟਾਰਗੇਟ ਕੀਤਾ ਗਿਆ।
ਮੈਂ ਕਹਿੰਦਾ ਵੀ ਜਿਹੜੇ ਕੰਮ ਲਈ ਆਪਾਂ ਆਏ ਆ, ਜੇ ਉਹਦੇ ਤੇ ਤੁਸੀਂ ਗੱਲ ਕਰੋ ਤੇ ਮੈਨੂੰ ਲੱਗਦਾ ਜ਼ਿਆਦਾ ਵਧੀਆ। ਤਾਂ ਪਤਾ ਕੀ ਹੈ, ਅੱਜ ਕੱਲ ਕੀ ਹੋ ਗਿਆ ਕਿ ਦੇਖੋ, ਤੁਸੀਂ ਸਾਰੇ ਮੇਰੇ ਲਈ ਰਿਸਪੈਕਟਡ ਹੋ, ਮੇਰੇ ਲਈ ਸਤਿਕਾਰਯੋਗ ਹੋ, ਬਟ ਅੱਜ ਕੱਲ ਨਾ ਮੂੰਹੋਂ ਗੱਲ ਨਿਕਲੀ ਕੁਝ ਹੋਰ ਬਣ ਜਾਂਦੀ ਹੈ। ਆਪਾਂ ਨੂੰ ਚਾਰ ਵਿਊ ਮਿਲ ਜਾਣੇ ਆ, ਬਟ ਆਪਾਂ ਕਿਸੇ ਹੋਰ ਗੱਲ ਚ ਉਲਝ ਜਾਣਾ, ਕੋਈ ਮਤਲਬ ਨਹੀਂ ਬਣਦਾ।